ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਡੀਓ 'ਚ ਆਪਣੀ ਵਿਜ਼ਿਟ ਹੈਗੀ ਆ ਪਿੰਡ ਬੰਬ, ਜ਼ਿਲ੍ਹਾ ਫਿਰੋਜ਼ਪੁਰ ਪੈਂਦਾ ਜੀ, ਤਹਿਸੀਲ ਜੀਰਾ। ਜੀਰੇ ਬਿਲਕੁਲ ਨਜ਼ਦੀਕ ਹੈ ਜੀ। ਤੇ ਕੋਈ ਬਾਈ ਨੂੰ ਵਪਾਰ ਨਹੀਂ ਕਰਦੇ, ਘਰ ਦੇ ਪਸ਼ੂ ਜੀ, ਇੱਕੋ ਗਾਂ ਸੇਲ ਆ। ਤੇ ਆਓ ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਹਾਂਜੀ ਹਾਂਜੀ, ਤੁਹਾਡਾ ਸਵਾਗਤ ਹੈ ਜੀ ਇੱਥੇ ਆਉਣ ਦਾ।
ਇਹ ਗੱਭਣ ਹੈ ਜੀ ਗਾਂ?
ਹਾਂਜੀ, ਗੱਭਣ ਜੀ।
ਕਿੰਨਵਾਂ ਸੂਆ ਜੀ ਬਾਈ ਜੀ?
ਇਹ ਤੀਜੇ ਸੂਏ ਜੀ।
ਤੀਜਾ ਸੂਣੀ ਆ।
ਹਾਂਜੀ।
ਤੇ ਕਿੰਨਾ ਦੁੱਧ ਕੀਤਾ ਸੀ ਫਿਰ?
ਇਹਨੇ 32 ਲੀਟਰ ਦੁੱਧ ਦਿੱਤਾ ਜੀ।
ਦੂਜੇ ਸੂਏ?
ਹਾਂਜੀ।
ਇਸ ਟਾਈਮ ਕਿੰਨੇ ਟਾਈਮ ਲਊ?
ਇਹ 8 ਕੁ ਦਿਨ ਲੈ ਜੂਗੀ ਅਜੇ।
ਅੱਛਾ।
ਹਾਂ, 8 ਦਿਨ ਲੈ ਜਾਣੇ ਅਜੇ, 8 ਤੋਂ 10 ਦਿਨ ਵੀ ਜਾ ਸਕਦੀ ਹੈ ਜੀ।
ਵਧੀਆ ਰਿਕਾਰਡ ਫਿਰ ਦਾ ਬਾਈ, ਹਨਾ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਵਧੀਆ ਗਰੰਟੀ ਵਾਲੀ ਗਾਂ ਜੀ, ਆਪਣੇ ਘਰੇ ਹੈਗੀ ਆ, ਦੋ ਵੱਛੀਆਂ ਅੱਗੇ ਇਹਦੀਆਂ।
ਠੀਕ ਹੈ। ਅੱਛਾ ਜੀ, ਬੱਚੇ।
ਹਾਂਜੀ, ਆ ਦੋ ਬੱਚੇ।
ਐਤਕੀਂ ਫਿਰ ਚੰਗਾ ਟੀਕਾ ਭਰਾਇਆ?
ਹਾਂਜੀ, ਐਤਕੀਂ ਬਹੁਤ ਵਧੀਆ ਟੀਕਾ, 60 ਲੀਟਰ ਵਾਲਾ ਟੀਕਾ ਭਰਾਇਆ ਜੀ ਐਤਕੀ।
60 ਕਿਲੋ ਦਾ ਟੀਕਾ ਭਰਾਇਆ।
ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਸਹੀ ਟਾਈਮ ਕਿੰਨਾ ਲੈ ਜੂ?
ਇਹ ਘੱਟ ਤੋਂ ਘੱਟ 8 ਦਿਨ ਲੈ ਕੇ ਜਾਓ।
8 ਦਿਨ ਲੈ ਜੂ। ਤੇ ਖੋਲੀ ਫਿਰ?
ਹਾਂਜੀ। ਹਾਂਜੀ।
ਖੋਲੋ। ਲਓ ਜੀ, ਦੇਖੋ, ਵੱਡੀ ਵੈੜ ਆ, ਪੂਰੀ ਸੋਹਣੀ ਵੈੜ ਆ ਤੇ ਰਿਕਾਰਡ ਵਾਲੀ ਵੈੜ ਆ। ਦੇਖੋ, ਚੁਆ ਚੁ ਬਾਈ ਜੀ ਬਿਲਕੁਲ ਵਧੀਆ ਜੀ।
ਬਿਲਕੁਲ ਜੀ, ਓਕੇ, ਗਰੰਟੀ ਵਾਲਾ ਜੀ।
ਇੱਧਰ ਦੋ ਲਓ, ਦੇਖੋ ਜੀ।
ਅਸੀਂ ਤਾਂ ਬਹੁਤ ਲੇਵਾ ਬਣਾਉਣਾ ਜੀ, ਇੱਕ ਵਾਰੀ ਬਹਿਣ ਤੋਂ ਵੀ ਆਦਤ ਹੋ ਜਾਂਦੀ ਵੀ ਇੰਨਾ ਲੇਵਾ ਬਣਿਆ।
ਅੱਛਾ, ਇੰਨਾ ਬਣ ਜਾਣਾ ਲੇਵਾ।
ਹਾਂਜੀ।
ਆ ਫਿਰ ਗਾਂ ਵੱਡੀ ਆ ਨਾ ਜੀ, ਗਾਂ ਫਿਰ ਦੁੱਧ ਵਾਲੀ ਬਾਹਲੀ ਆ।
ਹਾਂਜੀ ਹਾਂਜੀ।
ਆ ਜਾਓ, ਆ ਜਾਓ। ਇੱਕ ਮਿੰਟ ਰੁਕੋ। ਆ ਜਾਓ, ਆ ਜਾਓ, ਆ ਜਾਓ। ਠੀਕ, ਬੰਦ ਬੰਦ ਹੋ ਜੀ। ਮੁੱਲ ਬਾਈ ਜੀ ਫਿਰ ਇਹਦਾ?
ਮੁੱਲ ਫੋਨ ਤੇ ਕਰਾਂਗੇ ਜੀ।
ਕਰ ਲਓ, ਮੈਂ ਕਹਿੰਦਾ ਜੀ।
ਨਹੀਂ, ਕੋਈ ਨਹੀਂ, ਫੋਨ ਤੇ ਕਰ ਦਾਂਗੇ।
ਹਾਂਜੀ, ਫਿਰ ਵੀ ਕਰਨਾ ਹੀ ਆ।
ਹਾਂਜੀ, ਫੋਨ ਤੇ ਕਰ ਦਾਂਗੇ। ਨਹੀਂ, ਕੋਈ ਨਹੀਂ, ਕੋਈ ਨਹੀਂ, ਫੋਨ ਤੇ ਕਰਾਂਗੇ।
ਅੱਛਾ, ਚਲੋ ਨੰਬਰ ਬੋਲ ਦਿਓ।
ਹਾਂ। ਨੰਬਰ 94645 07706।
ਹਾਂਜੀ, ਠੀਕ ਹੈ।
ਹਾਂਜੀ।
ਪਿੰਡ?
ਪਿੰਡ ਬੰਬ ਵਡਾਲਾ 9 ਜੀ, 0 ਤੋਂ 3 ਕਿਲੋਮੀਟਰ।
ਹਾਂਜੀ, ਸਤਿ ਸ਼੍ਰੀ ਅਕਾਲ।
ਹਾਂਜੀ।